ਆ ਗਏ, ਲਓ ਆਏ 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 ਹੈਂ, ਉੱਥੋਂ ਨਿਕਲਿਆ ਫੀ ਕਰਕੇ ਉਧਰ ਨੂੰ ਨਿਕਲ ਗਿਆ ਮਿਜ਼ੋਰਮ, ਬਸ ਆ ਗਈ ਸਾਡੀ ਸਰਕਾਰ ਆ ਗਈ, ਅਸੀਂ ਪੰਜਾਬ 'ਚ ਹਨੇਰੀਆਂ ਲਿਆ ਗਈਆਂ, ਇੱਥੇ ਵੀ ਤੂਫਾਨ ਆ ਗਿਆ। ਖੋਦਿਆ ਪਹਾੜ, ਨਿਕਲੀ ਚੂਹੀ, ਅੱਧਾ ਪਰਸੈਂਟ ਵੋਟ ਨਹੀਂ ਪਈ। ਉਹ ਮਿੱਤਰਾ, ਤੂੰ ਕਹਿਣਾ ਓਏ ਚੁਣੇ ਨੁਮਾਇੰਦੇ ਤੇਰੇ ਲੋਕ ਸਭਾ 'ਚ ਇੱਕ ਬੰਦਾ ਉਹ ਵੀ ਲਾਰਾ ਮੰਗਿਆ ਕਾਂਗਰਸ ਤੋਂ, ਠੋਕੋ ਤਾੜੀ। ਹਰ ਗਿਆ ਤੂੰ। ਤੂੰ ਕਹਿੰਦਾ ਸੀ ਉਹ ਹਾਰ ਗਿਆ, ਉਹ ਹਾਰ ਗਿਆ, ਤੂੰ ਹਾਰ ਗਿਆ। ਤੈਨੂੰ ਅੱਧਾ ਪਰਸੈਂਟ ਵੋਟਾਂ ਪਈਆਂ ਓਏ। ਤੂੰ ਪੰਜ ਸਟੇਟਾਂ 'ਚ ਨਿਹੰਗ ਦੇ ਬਾਟਿਆਂ ਨੂੰ ਮਾਂਜਤਾ। ਠੋਕੋ। ਗੱਲਾਂ ਕਰਦੇ ਹੋ, ਗੱਲਾਂ ਦਾ ਕੜਾਹ ਵਰਤਾਉਂਦੇ ਹੋ, ਮਾਫੀਆ ਖਤਮ ਕਰੋਗੇ, ਸੱਠ ਹਜ਼ਾਰ ਕਰੋੜ ਪੰਜਾਬ ਦਾ ਖਾਂਦੇ ਹੋ ਤੇ ਗੁਰੂਆਂ ਦੀ ਅਰਦਾਸ ਕਰਾਉਂਦੇ ਹੋ। ਕਰਪਸ਼ਨ ਕਹਿੰਦਾ ਹੁਣ ਤੁਹਾਡੇ ਕੋਲ ਬੰਦਾ ਭੇਜਿਆ ਕਰੋ। ਪਹਿਲਾਂ ਕਹਿੰਦਾ ਲੋਕਾਂ ਦੀ ਸਰਕਾਰ, ਲੋਕਾਂ ਦੇ ਦੁਆਰ, ਕੰਪਿਊਟਰ ਤੇ ਐ ਕਰਿਓ, ਐ ਆਊ ਲਾਇਸੈਂਸ ਥਾਂ, ਐ ਆਊ ਨਕਸ਼ਾ ਥਾਂ। ਮੇਰੀ ਘਰ ਵਾਲੀ ਚਾਰ ਹਜ਼ਾਰ ਰੁਪਏ ਦੇ ਕੇ ਨਕਸ਼ਾ ਬਣਾ ਕੇ ਲਿਆ। ਲੈ ਰਸੀਦ ਤਹਿਸੀਲ ਚ ਜਾ ਕੇ ਰਜਿਸਟਰੀ ਕਰਾ ਕੇ ਮਾਂ ਦਾ ਪੁੱਤ ਕੋਈ ਪੰਜਾਹ ਹਜ਼ਾਰ ਤੋਂ ਘੱਟ। ਤੇ ਉਹ ਕਿੱਥੇ ਆ ਸਰਾਲੀ, ਤੇਰਾ ਸਰਾਲੀ ਵਜਾਉਂਦਾ ਜਿਹੜਾ ਮੁਰਾਰੀ ਕਰਪਸ਼ਨ ਵਾਲੀ, ਕਦੇ ਉਹਨਾਂ ਨੂੰ ਦਿੱਤਾ ਅੰਦਰ? ਵਿਜੀਲੈਂਸਾਂ ਭੇਜ, ਫਲਾਨਾ ਭੇਜ, ਢਮਕਾਨਾ ਭੇਜ, ਜਿੱਥੇ ਦੇਖ ਮਿਊਨਿਸਪੈਲਿਟੀ ਚ ਕਰਪਸ਼ਨ, ਤਹਿਸੀਲਾਂ ਚ ਕਰਪਸ਼ਨ। ਹਾਈ ਕੋਰਟ ਕਹਿੰਦਾ ਨਸ਼ੇ ਵਾਲਿਆਂ ਦਾ ਨੈਕਸਸ ਹੈ ਪੁਲਿਸ ਨਾਲ, ਪੁਲਿਸ ਨਾਲ ਨੈਕਸਸ, ਪੋਲਿਟਿਕਸ ਵਾਲਿਆਂ ਨਾਲ ਨੈਕਸਸ ਤੇ ਡਰੱਗ ਪੈਡਲਰ ਦਾ ਨੈਕਸਸ ਤੋੜ ਜਿੱਦਾਂ ਮੈਂ ਤੇਰੇ ਕਹਿੰਦਾ ਅਰਦਾਸ ਕਰੋ। ਮਿੱਤਰ ਪਿਆਰਿਓ, ਜੇ ਗੁਰੂ ਦੇ ਫਲਸਫੇ ਨਾਲ ਜੁੜ ਗਏ ਤੇ ਪੰਜਾਬ ਆਪਣਾ ਧਰਤੀ ਪੁੱਤਰ ਖੁਦ ਚੁਣੂਗਾ, ਪੰਜਾਬ ਤੈਅ ਕਰੂਗਾ ਕਿਹਨੇ ਆਉਣਾ। ਕਿਰਦਾਰ ਦੇਖੋ, ਦਸ ਪੰਦਰਾਂ ਸਾਲ ਦਾ ਪਿਛੋਕੜ ਦੇਖੋ। ਇੱਕ ਦੂਜੇ ਨੂੰ ਗਾਲਾਂ ਕੱਢ ਕੇ ਭਟਕਾ ਕੇ ਪੰਜਾਬ ਸੁਰਜੀਤ ਨਹੀਂ ਹੋਣਾ। ਹੁਣ ਪੰਜਾਬ ਨੂੰ ਲੋੜ ਹੈ ਆਪਣੇ ਧਰਤੀ ਪੁੱਤਰ ਨੂੰ ਚੁਣਨ ਦੀ, ਪੰਜਾਬ ਪ੍ਰਤੀ ਵਫਾਦਾਰੀ ਰੱਖਣ ਵਾਲੇ ਲੀਡਰ ਨੂੰ ਚੁਣਨ ਦੀ। ਇਹ ਇਹ ਪੰਜਾਬ ਨੂੰ ਅੱਖ ਰੱਖਣੀ ਚਾਹੀਦੀ ਹੈ ਮਹਾਰਾਜਾ ਰਣਜੀਤ ਸਿੰਘ ਦੇ ਰਾਜਮਾਨ ਗੁਰੂ ਦੇ ਫਲਸਫੇ ਨੂੰ ਫੜ ਕੇ ਪੰਜਾਬ ਨੂੰ ਚਲਾਉਣ ਦੀ। ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਸ ਮੂਲ ਨੂੰ ਸਮਝਣ ਵਾਲੇ, ਸਰਬੱਤ ਦੇ ਭਲੇ, ਸੱਚੀ ਰਾਹ ਤੁਰਨ ਵਾਲੇ ਕਿਸੇ ਇੱਕ ਬੰਦੇ ਨੂੰ ਚੁਣ ਲਓ, ਇਹਨਾਂ ਦੀ ਗੱਠ ਬੰਨ੍ਹ ਕੇ ਛੱਡ ਦੂ, ਇਹਨਾਂ ਦੀ ਜਲੇਬੀ ਬਣਾ ਕੇ ਛੱਡ ਦੂ। ਪੰਜਾਬ ਗਲਤ ਨਹੀਂ, ਪੰਜਾਬ ਨੂੰ ਚਲਾਉਣ ਵਾਲੇ ਗਲਤ ਨੇ।
ਪਚੱਤਰ ਪੱਚੀ ਵਾਲੇ ਗਲਤ ਨੇ, ਅੱਸੀ ਵੀਹ ਵਾਲੇ ਗਲਤ ਨੇ। ਸੱਚ ਦੀ ਲਹਿਰ ਉੱਠਣੀ ਚਾਹੀਦੀ ਆ। ਮੈਂ ਸਾਰੇ ਪੰਜਾਬ 'ਚ ਹਾਕ ਮਾਰੋ, ਚਾਹੇ ਈਟੀਟੀ ਟੀਚਰ ਹੋਣ, ਚਾਹੇ ਉਹ ਇੰਪਲਾਈ ਹੋਣ ਜਿਨ੍ਹਾਂ ਨੂੰ ਓਲਡ ਪੈਨਸ਼ਨ ਸਕੀਮ ਦੀ ਗੱਲ ਕੀਤੀ ਹੈ, ਚਾਹੇ ਪੀਆਰਟੀਸੀ ਵਾਲੇ ਹੋਣ, ਚਾਹੇ ਪੀਐਸਪੀਸੀਐਲ ਜਿਹੜੀ ਗਿਰਵੀ ਰੱਖਤੀ ਸਤਾਰਾਂ ਹਜ਼ਾਰ ਕਰੋੜ ਦਾ ਕਰਜ਼ਾ ਸੀ, ਅੱਜ ਪੱਚੀ ਹਜ਼ਾਰ ਕਰੋੜ ਦਾ, ਤੀਹ ਹਜ਼ਾਰ ਕਰੋੜ ਦਾ ਹੋ ਜੂ। ਤਨਖਾਹਾਂ ਦੇਣ ਨੂੰ ਪੈਸੇ ਨਹੀਂ। ਜੇ ਤੇਰੇ ਕੋਲ ਪੈਸੇ ਨਹੀਂ, ਭਰਦੇ ਸਾਰੀਆਂ ਅਸਾਮੀਆਂ। ਪੰਜਾਬ ਦੀਆਂ ਜੇਲ੍ਹਾਂ 'ਚ ਇੱਕ ਬੰਦਾ ਦੋ ਸੌ ਬੰਦਿਆਂ ਦੇ ਨਿਗਰਾਨੀ ਰੱਖਿਆ ਹੋਇਆ ਹੈ ਕੋਈ? ਤੂੰ ਦਰਸ਼ਨ ਦੇ ਜਾਂਦੇ ਗਾਂ ਜਾਂਦੀ ਸੀ। ਉਹ ਕਹਿੰਦਾ ਇਹਦੇ ਅੱਗੇ ਕੀ ਹੈ? ਉਹ ਕਹਿੰਦਾ ਇਹਦੇ ਅੱਗੇ ਘੰਟੀ ਹੈ। ਉਹਨੇ ਕਿਹਾ ਯਾਰ ਬੱਚਾ ਬੱਚੀ। ਉਹ ਕਹਿੰਦਾ ਭਾਈ ਇਹਦੇ ਪਿੱਛੇ ਕੀ ਹੈ? ਕਹਿੰਦਾ ਇਹਦੇ ਪਿੱਛੇ ਪੂੰਛ ਹੈ। ਉਹ ਕਹਿੰਦਾ ਮਿੱਤਰਾ ਦੁੱਧ ਕਿੰਨਾ ਦਿੰਦੀ ਹੈ? ਕਹਿੰਦਾ ਦੁੱਧ ਤਾਂ ਨਹੀਂ ਦਿੰਦੀ, ਇਹ ਤਾਂ ਦਰਸ਼ਨ ਦਿੰਦੀ ਹੈ, ਦਰਸ਼ਨ। ਸਵੇਰੇ ਭਗਵੰਤ ਮਾਨ ਦੇ ਦਰਸ਼ਨ ਹੋ ਜਾਂਦੇ ਆ। ਅਸੀਂ ਆਹ ਕਰਤਾ, ਅਸੀਂ ਆਹ ਕਰਤਾ। ਝੂਠ ਦੇ ਉੱਤੇ ਪਾਊਡਰ ਪਿੰਡੀ ਲਾ ਕੇ ਸਵੇਰੇ ਕਰਦਾ ਹੇ ਰੱਬ ਕਰਦਾ ਕਿ ਨਹੀਂ? ਠੋਕੋ। ਮੈਂ ਕਦੇ ਕਿਹਾ ਕਿਸੇ ਨੂੰ ਵੀ ਠੋਕੋ? ਉਹ ਟਾਲੀ ਠੋਕੋ, ਇਹਨਾਂ ਨੂੰ ਵੀ ਠੋਕ ਦਿਓ। ਮੰਨਿਆ? ਹੁਣ ਲੋਕ ਸਭਾ ਖਾਤਰ ਕਹਿੰਦਾ ਬੰਦਾ ਭੇਜਾਂਗੇ। ਬੰਦਾ ਭੇਜਣ ਦੀ ਕੋਈ ਲੋੜ ਨਹੀਂ। ਜੇ ਕਰਪਸ਼ਨ ਨੂੰ ਖਤਮ ਕਰਨਾ ਹੈ ਤੇ ਕੰਪਿਊਟਰ ਦੇ ਉੱਤੇ ਚੌਦਾਂ ਸਾਲ ਪਹਿਲਾਂ ਦਾ ਨੋਟਿਸ ਹੈ, ਕੰਪਿਊਟਰ ਦੇ ਉੱਤੇ ਸਤਾਹਠ ਸਰਵਿਸ ਦੇਣੀਆਂ ਪੈਣਗੀਆਂ। ਇਹ ਮੇਰੀ ਵਿਜ਼ਨ ਸੀ। ਨਕਲ 'ਚ ਵੀ ਅਕਲ ਚਾਹੀਦੀ ਹੈ ਮਿੱਤਰਾ। ਜੇ ਤੂੰ ਅਫਸਰ ਵਿੱਚ ਲਾ ਲੇਗਾ ਤੇ ਇਮਾਨਦਾਰੀ ਕਾਹਦੀ ਹੈ? ਪੰਤਾਲੀ ਦਿਨ ਉਹਦੇ ਐਪਲੀਕੇਸ਼ਨ ਪਾਓ, ਜੇ ਸਰਕਾਰ ਤੋਂ ਜਵਾਬ ਨਹੀਂ ਆਉਂਦਾ, ਪਾਸ, ਨਕਸ਼ਾ ਪਾਸ, ਸਰਟੀਫਿਕੇਟ ਪਾਸ, ਇਹ ਸਟਾਫ ਸਰਵਿਸ। ਹੁਣ ਲੋਕ ਸਭਾ ਆ ਗਈ, ਹੁਣ ਪਤੰਦਰ ਕਹਿੰਦਾ ਤੁਹਾਡੇ ਘਰੇ ਭੇਜੂਗਾ। ਹੁਣ ਕਹਿੰਦਾ ਫਾਰਮ ਭਰੋ, ਤੁਹਾਡਾ ਇਲਾਜ ਵੀ ਹੋਊ। ਇਹ ਦਿੱਲੀ ਨਹੀਂ, ਦਿੱਲੀ ਨੂੰ ਚੌਂਹਠ ਚੌਂਤੀ ਹਜ਼ਾਰ ਕਰੋੜ ਰੁਪਈਆ ਸੈਂਟਰ ਦੀ ਸਰਕਾਰ ਦਿੰਦੀ ਹੈ। ਨੌ ਹਜ਼ਾਰ ਕਰੋੜ ਪੁਲਿਸ ਦਾ, ਨੌ ਹਜ਼ਾਰ ਕਰੋੜ ਐਨਡੀਐਮਸੀ ਦਾ, ਹਸਪਤਾਲਾਂ ਦਾ, ਤਿੰਨ ਹਜ਼ਾਰ ਕਰੋੜ ਯੂਨੀਵਰਸਿਟੀਆਂ ਦਾ, ਤੇ ਤੋਂ ਤਿੰਨ ਨਹੀਂ ਦਿੱਤਾ ਜਾਂਦਾ। ਚੌਂਤੀ ਹਜ਼ਾਰ ਕਰੋੜ ਤੇ ਸਾਡੇ ਸਿਰ ਤੇ ਤੁਸੀਂ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਚੜਾਤਾ, ਉੱਤੇ ਤੀਹ ਹਜ਼ਾਰ ਕਰੋੜ ਸੂਦ, ਇੱਕ ਲੱਖ ਤੀਹ ਹਜ਼ਾਰ ਕਰੋੜ। ਕਿੱਥੇ ਸਾਡਾ ਇਹ ਕਮਾਈ ਹੁੰਦੀ ਰੇਤੇ ਦੀ, ਸ਼ਰਾਬ ਦੀ, ਕੇਬਲ ਦੀ, ਜ਼ਮੀਨਾਂ ਦੀ? ਜਸਟਿਸ ਕੁਲਦੀਪ ਸਿੰਘ ਦੀ ਰਿਪੋਰਟ, ਲੱਖਾਂ ਏਕੜ ਜ਼ਮੀਨ ਕਬਜ਼ੇ 'ਚ ਹੈ। ਕਰ ਮੂੰਹ ਉਧਰ। ਦੋ ਦੋ ਮੁੱਖ ਮੰਤਰੀ ਨੇ, ਦੋ ਦੋ ਤਿੰਨ ਨਹੀਂ ਹਜ਼ਾਰ ਵੱਡੇ ਲੀਡਰ ਨੇ, ਕਰ ਮੂੰਹ ਉਧਰ। ਤੇ ਸਿੱਧੂ ਤੇਰੇ ਨਾਲ ਆ ਕੇ ਖੜੂ। ਜੇ ਮਰ ਵੀ ਗਿਆ ਤੇ ਫਰਜ਼ ਦੇ ਤੱਥ ਦੇ ਉੱਤੇ ਖੜਾ ਕੇ ਚੱਲ ਲੜ, ਤੇ ਮੈਂ ਤੇਰੇ ਨਾਲ ਆ ਕੇ ਖੜੂੰਗਾ। ਪਾਰਟੀਆਂ ਤੋਂ ਉੱਤੇ ਉੱਠ ਕੇ ਕਰ ਲੜ, ਹੈ ਹਿੰਮਤ?
ਖਤਮ। ਸਾਫ ਲਿਖ ਕੇ ਲੈ ਕੇ ਆਇਆ ਤਾਂ ਐਦਾਂ। ਉਹ ਭਾਈ ਆ ਕਰਦੇ, ਪੰਜਾਬ ਖੜਾ ਹੋ ਜੂ। ਹੈਂ, ਉੱਥੇ ਜਾ ਕੇ ਕਟੋਰਾ ਲੱਭਿਆ, ਪਾਣੀ ਪੀ ਲਿਆ ਆਪੇ। ਹਾਂ, ਦੇਖਤਾ ਇੱਕੀ ਹਜ਼ਾਰ ਕੇਵਲ ਦੱਸ ਵੀ ਕਿੰਨੇ ਡਾਂਗ ਮਾਰਾਂਗੇ, ਵਧਾ ਰੇਟ ਹੈ। ਹੈਂ, ਸ਼ਰਾਬ ਅਸੀਂ ਚਾਰ ਹਜ਼ਾਰ ਕਰੋੜ ਕਰਦੇ, ਅਗਲੇ ਪੰਜਾਹ ਹਜ਼ਾਰ ਰੁਪਏ, ਛੱਬੀ ਸੌ ਠੇਕੇ, ਸੱਤਰ ਹਜ਼ਾਰ ਬੰਦਿਆਂ ਨੂੰ ਨੌਕਰੀ ਤੇ ਐਪਲੀਕੇਸ਼ਨ ਛੱਬੀ ਸੌ ਠੇਕੇ ਦੀਆਂ, ਡੇਢ ਲੱਖ ਐਪਲੀਕੇਸ਼ਨ, ਦੋ ਲੱਖ ਫੀਸ। ਬਗੈਰ ਸ਼ਰਾਬ ਵੇਚੇ, ਬਗੈਰ ਕਿਸੇ ਚੀਜ਼ ਦੇ। ਮੈਂ ਹੱਕ ਨਹੀਂ ਸ਼ਰਾਬ ਦੇ, ਪਰ ਜੇ ਵਿਕਦੀ ਹੈ ਤੇ ਭਾਈ ਸੂਬੇ ਦੇ ਐਕਸਚੈਕਰ 'ਚ ਪੈਸੇ ਆਉਣ ਨਾ। ਰੋਜ਼ ਸਮਗਲਿੰਗ ਕਰੀ ਜਾਂਦੇ ਹੋ, ਐਕਸਾਈਜ਼ ਦੀ ਚੋਰੀ ਕਰੀ ਜਾਂਦੇ ਹੋ, ਗੰਦੀ ਸ਼ਰਾਬ ਬਣਾਈ ਜਾਂਦੇ ਹੋ, ਹੈਂ, ਪੰਜਾਬ ਨੂੰ ਵੇਚੀ ਜਾਂਦੇ ਹੋ। ਹੋ ਮਿੱਤਰਾ, ਮੈਂ ਅਖੀਰ 'ਚ ਤੁਹਾਨੂੰ ਇਹੀ ਕਹਿਣਾ ਕਿ ਬੁਲਬੁਲਾਂ ਦੇ ਫੰਘਾਂ ਦੇ ਵਿੱਚ ਬੰਨੇ ਹੋਏ ਕਦੇ ਬਾਜ ਨਹੀਂ ਰਹਿੰਦੇ। ਗੁਰੂ ਗੋਬਿੰਦ ਸਿੰਘ ਦੇ ਸਿੱਖੋਂ, ਬੁਲਬੁਲਾਂ ਦੇ ਫੰਘਾਂ ਦੇ ਵਿੱਚ ਬੰਨੇ ਹੋਏ ਕਦੇ ਬਾਜ ਨਹੀਂ ਰਹਿੰਦੇ ਤੇ ਬੁਜ਼ਦਿਲਾਂ ਤੇ ਕਾਇਰਾਂ ਦੇ ਹੱਥਾਂ ਦੇ ਵਿੱਚ ਕਦੇ ਰਾਜ ਨਹੀਂ ਰਹਿੰਦੇ। ਸਿਰ ਝੁਕਾ ਕੇ ਤੁਰਨ ਦੀ ਆਦਤ ਪੈ ਜੇ ਜਿਹੜੀ ਕੌਮ ਨੂੰ, ਉਸ ਕੌਮ ਦੇ ਸਿਰ ਦੇ ਉੱਤੇ ਕਦੇ ਤਾਜ ਨਹੀਂ ਰਹਿੰਦੇ ਯਾਰੋ, ਕਦੇ ਤਾਜ ਨਹੀਂ। ਖੜੇ ਹੋ ਜਾਓ, ਗੁਰੂ ਨੂੰ ਗੁਰੂ ਨੂੰ ਸਭ ਕੁਝ ਮੰਨੋ। ਆਹ ਦੇਖ ਨੌਜਵਾਨ ਕਿਵੇਂ ਖੜੇ ਹੋਏ, ਗਾਉਣੇ ਆ ਆਪਣੇ ਬਾਬੇ। ਸ਼ਾਬਾਸ਼ ਓਏ, ਦੁੱਧ ਪੀਆ ਕਰੋ। ਕਹਿੰਦੇ ਸੁਣ ਲਓ ਤੁਹਾਡੇ ਲਈ, रुकते हैं दरिया भी कहीं कहीं। ਮੈਂ ਹਿੰਦੀ ਵੀ ਬੋਲਣਾ ਇਸ ਤਰ੍ਹਾਂ ਠਾਂ ਠਾਂ ਕਰਦੀ। रुकते हैं दरिया भी कहीं कहीं, झुकते हैं पर्वत भी कहीं कहीं, बस झुकती नहीं जवानियां और रुकती नहीं रवानियां। ਅਗਲੇ ਕਰੰਟ ਇਹਨਾਂ ਘਰ ਕੇ ਰੱਖੋ ਕਰੰਟ, ਖੇਡਾਂ ਦਾ ਕਰੰਟ। ਮੈਂ ਛੱਕਾ ਮਾਰਦਾ ਹੁੰਦਾ, ਉਹਦਾ ਹੀ ਨਸ਼ਾ ਹੁੰਦਾ। ਖੇਡਾਂ ਦਾ ਕਰੰਟ, ਕਿਹੜੀਆਂ ਖੇਡਾਂ ਚਾਹੀਦੀਆਂ ਨੇ? ਪਹਿਲੇ ਰੱਖੇ ਨੌਜਵਾਨ, ਐਂ ਐਂ ਰੱਖੋ ਪੰਜਾਬ ਦੀ ਨੌਜਵਾਨੀ ਨੂੰ ਮੁੜ ਸੁਰਜੀਤ ਰੱਖੋ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਜੇ ਆਪਣੇ ਵੱਲ ਦੇਖਾਂ ਤੇ ਕੁਛ ਨਹੀਂ ਪੱਲੇ, ਮੇਰੀ ਕੋਈ ਔਕਾਤ ਹੀ ਹੈ ਨਹੀਂ। ਆਪਣੇ ਵੱਲ ਵੇਖਾਂ ਤੇ ਕੁਛ ਨਹੀਂ ਪੱਲੇ, ਪਿੰਡ ਮਹਿਰਾਜ ਗੁਰੂ ਸਾਹਿਬ ਦੇ ਵੱਲ ਵੇਖਾਂ ਤੇ ਲੋਕਾਂ ਦੇ ਪਿਆਰ ਵੱਲ ਵੇਖਾਂ ਤੇ ਸਿੱਧੂ ਦੀ ਬੱਲੇ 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 ਬੱਲੇ। ਆ ਰਾਜੇ ਦਾ ਧੰਨਵਾਦ, ਇਹ ਦਿਲਾਂ ਦਾ ਰਾਜਾ ਲਾਡੀ ਭਾ ਦਾ, ਮਾਨ ਸਈਆ ਸਾਹਿਬ ਦਾ, ਆਮਲਾ ਜੀ ਦਾ ਹੈ, ਤੇ ਇੱਕ ਸਭ ਤੋਂ ਜਿਹੜਾ ਹੈਂਡਸਮ ਸਰਦਾਰ ਨਿਹਾਲੇ ਵਾਲੀਆ ਸਾਹਿਬ, ਇਹ ਸਾਰੇ ਤੇ ਤੁਸੀਂ ਖੜੇ ਹੋ ਕੇ ਪੰਜਾਬ ਦੇ ਸਰਮੌਰ ਬਣੋ। ਪੰਜਾਬ ਆਪਣੇ ਬੱਚਿਆਂ ਦਾ ਭਵਿੱਖ ਆਪਣੇ ਹੱਥਾਂ 'ਚ ਲਓ, ਇਹਨਾਂ ਝੂਠਿਆਂ ਤੋਂ ਖਹਿੜਾ ਛਡਾਓ ਮਹਾਰਾਜ, ਨਹੀਂ ਤੇ ਰਹਿਣ ਜੋਗਾ ਨਹੀਂ ਰਹਿਣਾ ਸੂਬਾ। ਅੱਗੇ ਤੇ ਮੁੰਡੇ ਭੱਜੇ ਜਾਂਦੇ ਸੀ, ਹੁਣ ਬਾਪੂ ਵੀ ਭੱਜਿਆ ਜਾਂਦਾ। ਮੈਂ ਵੀ ਆਉਣਾ ਓਏ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਰਾਜੇ ਰਾਜੇ ਲਾਗੇ ਸ਼ਿਕਾਰ। ਸਿੱਧੂ ਸਾਹਿਬ। ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਸ ਮੂਲ ਨੂੰ ਸਮਝਣ ਵਾਲੇ, ਸਰਬ ਦੇ ਭਲੇ, ਸੱਚੀ ਰਾਹ ਤੁਰਨ ਵਾਲੇ ਕਿਸੇ ਇੱਕ ਬੰਦੇ ਨੂੰ ਚੁਣ ਲਓ, ਇਹਨਾਂ ਦੀ ਗੱਠ ਬੰਨ੍ਹ ਕੇ ਸੁੱਟ ਦੂ, ਇਹਨਾਂ ਦੀ ਜਲੇਬੀ ਬਣਾ ਕੇ ਸੁੱਟ ਦੂ। ਪੰਜਾਬ ਗਲਤ ਨਹੀਂ, ਪੰਜਾਬ ਨੂੰ ਚਲਾਉਣ ਵਾਲੇ ਗਲਤ ਨੇ, ਪਚੱਤਰ ਪੱਚੀ ਵਾਲੇ ਗਲਤ ਨੇ, ਅੱਸੀ ਵੀਹ ਵਾਲੇ ਗਲਤ ਨੇ। ਸੱਚ ਦੀ ਲਹਿਰ ਉੱਠਣੀ ਚਾਹੀਦੀ ਹੈ। ਮੈਂ ਸਾਰੇ ਪੰਜਾਬ ਨੂੰ ਹਾਕ ਮਾਰੋ, ਚਾਹੇ ਈਟੀਟੀ ਟੀਚਰ ਹੋਣ, ਚਾਹੇ ਉਹ ਇੰਪਲਾਈ ਹੋਣ ਜਿਨ੍ਹਾਂ ਨੂੰ ਓਲਡ ਪੈਨਸ਼ਨ ਸਕੀਮ ਦੀ ਗੱਲ ਕੀਤੀ ਹੈ, ਚਾਹੇ ਪੀਆਰਟੀਸੀ ਵਾਲੇ ਹੋਣ, ਚਾਹੇ ਪੀਐਸਪੀਸੀਐਲ ਜਿਹੜੀ ਗਿਰਵੀ ਰੱਖਤੀ ਸਤਾਰਾਂ ਹਜ਼ਾਰ ਕਰੋੜ ਦਾ ਕਰਜ਼ਾ ਸੀ, ਅੱਜ ਪੱਚੀ ਹਜ਼ਾਰ ਕਰੋੜ ਦਾ, ਤੀਹ ਹਜ਼ਾਰ ਕਰੋੜ ਦਾ ਹੋ ਜੂ। ਤਨਖਾਹਾਂ ਦੇਣ ਨੂੰ ਪੈਸੇ ਨਹੀਂ। ਜੇ ਤੇਰੇ ਕੋਲ ਪੈਸੇ ਨਹੀਂ, ਭਰਦੇ ਸਾਰੀਆਂ ਅਸਾਮੀਆਂ। ਪੰਜਾਬ ਦੀਆਂ ਜੇਲ੍ਹਾਂ 'ਚ ਇੱਕ ਬੰਦਾ ਦੋ ਸੌ ਬੰਦਿਆਂ ਦੇ ਨਿਗਰਾਨੀ ਰੱਖਿਆ ਹੋਇਆ ਹੈ ਕੋਈ? ਤੂੰ ਦੱਸ ਨਹੀਂ ਦੇ ਜਾਂਦੇ। ਗਾਂ ਜਾਂਦੀ ਸੀ, ਉਹ ਕਹਿੰਦਾ ਇਹਦੇ ਅੱਗੇ ਕੀ ਹੈ? ਉਹ ਕਹਿੰਦਾ ਇਹਦੇ ਅੱਗੇ ਘੰਟੀ ਹੈ। ਉਹਨੇ ਕਿਹਾ ਯਾਰ ਬੱਚਾ ਬੱਚੀ। ਉਹ ਕਹਿੰਦਾ ਭਾਈ ਇਹਦੇ ਪਿੱਛੇ ਕੀ ਹੈ? ਕਹਿੰਦਾ ਇਹਦੇ ਪਿੱਛੇ ਪੂੰਛ ਹੈ। ਉਹ ਕਹਿੰਦਾ ਮਿੱਤਰਾ ਦੁੱਧ ਕਿੰਨਾ ਦਿੰਦੀ ਹੈ? ਕਹਿੰਦਾ ਦੁੱਧ ਤਾਂ ਨਹੀਂ ਦਿੰਦੀ, ਇਹ ਤਾਂ ਦਰਸ਼ਨ ਦਿੰਦੀ ਹੈ, ਦਰਸ਼ਨ। ਸਵੇਰੇ ਭਗਵੰਤ ਮਾਨ ਦੇ ਦਰਸ਼ਨ ਹੋ ਜਾਂਦੇ ਆ। ਅਸੀਂ ਆਹ ਕਰਤਾ, ਅਸੀਂ ਆਹ ਕਰਤਾ। ਝੂਠ ਦੇ ਉੱਤੇ ਪਾਊਡਰ ਬਿੰਦੀ ਲਾ ਕੇ ਸਵੇਰੇ ਕਰਦਾ ਹੇ ਰੱਬ ਕਰਦਾ ਕਿ ਨਹੀਂ? ਟੋਕੋ। ਜਿਹੜਾ ਯਾਰ ਨਾ ਦੇਖੇ ਐਬਾਂ ਨੂੰ, ਉਹ ਯਾਰ ਮੁਬਾਰਕ ਹੁੰਦਾ ਹੈ। ਜਿਸ ਪਿਆਰ 'ਚ ਭੋਰਾ ਗਰਜ ਨਹੀਂ, ਕੋਈ ਅਹੁਦਾ ਨਹੀਂ, ਇੱਕ ਵਰਕਰ ਆਇਆ। ਹੁਣ ਕਿਸੇ ਦੇ ਪਿਆਰ 'ਚ ਕੋਈ ਗਰਜ ਨਹੀਂ ਹੈ। ਜਿਸ ਪਿਆਰ 'ਚ ਕੋਈ ਗਰਜ ਨਹੀਂ, ਉਹ ਪਿਆਰ ਮੁਬਾਰਕ ਹੁੰਦਾ ਹੈ। ਕੀ ਲੈਣਾ ਉੱਚੇ ਮਹਿਲਾਂ ਤੋਂ, ਕੀ ਦੇਣਾ।